ਇਸ ਤਰੀਕੇ ਨਾਲ ਮਾਨ ਸਾਹਿਬ ਨੇ ਮੇਰੇ ਸਿਰ 'ਚ ਹੱਥ ਰੱਖ ਕੇ ਕਿਆਸੀ ਬੱਚਾ ਤੈਨੂੰ ਜਸਟਿਸ ਮਿਲੇਗਾ ਤੈਨੂੰ ਇਨਸਾਫ ਮਿਲੇਗਾ ਤੁਸੀਂ ਦੇਸ਼ ਦੀ ਬੇਟੀ ਨਹੀਂ ਮੇਰੀ ਵੀ ਬੇਟੀ ਹੋ ਤੈਨੂੰ ਇਨਸਾਫ ਮਿਲੇਗਾ ਪਰ ਉਹ ਇਨਸਾਫ ਮਨੂੰ ਫੇਰ ਅੱਜ ਪਟਕਦਾ ਹੋਇਆ ਨਜ਼ਰ ਆ ਰਿਹਾ ਜਿੱਦਾਂ ਪੁਲਿਸ ਵਾਲਿਆਂ ਨੇ ਸਾਡੇ ਨਾਲ ਇੱਕ ਸਾਜ਼ਿਸ਼ ਰੱਜ ਕੇ ਐਫ ਆਈ ਆਰ ਪੱਲਦ ਕਰਾਈ ਸਸਫੇਂਚੇ ਨੇ ਗਲਤ ਕੀਤੀ ਫਿਰ ਬਾਦਿਸ਼ਨਾਮ ਐਡ ਕੀਤੇ ਜਿੱਦਾਂ ਉਹਨਾਂ ਨੇ ਸਾਡੇ ਨਾਲ ਇੱਕ ਗੇਮ ਖੇੜੀ ਮੈਨੂੰ ਕਿਉਂ ਐਦਾਂ ਲੱਗ ਰਿਹਾ ਹੈ ਵਾਪਸ ਕਿ ਸ਼ਾਇਦ ਸਰਕਾਰ ਵੀ ਸਾਡੇ ਨਾਲ ਦੇ ਰਖੇ ਮਾਨਸਾ ਪਸੀ ਇੱਕ ਬੇਟੀ ਜਿਸਨੂੰ ਕੱਲ ਮੋੜਿਆ ਸੀ ਕਿਹਾ ਕਿ ਤਾਨੂੰ ਜਸਟਿਸ ਮਿਲੇਗਾ ਅੱਜ ਪੂਰੇ ਦੇਸ਼ ਤੇ ਪੰਜਾਬ ਦੀਆਂ ਬੇਟੀਆਂ ਨੂੰਆਂ ਤੇ ਪੈਨਾ ਤੇ ਧੀਆ ਤੜੇ ਹਿਸਾਬ ਦਾ ਇੰਤਜ਼ਾਰ ਕਰ ਰਹੀ ਬਹੁਤ ਦੁੱਖ ਲੱਗ ਰਿਹਾ ਦਿਲ 'ਚ ਕਿ ਸਾਡੀ ਸਰਕਾਰ ਵੀ ਵੀ ਨਹੀਂ ਹੋਈ ਹੈ ਵੈਕੂ ਜੀ ਦਾ ਖਾਲਸਾ ਵੈਕੂ ਜੀ ਦੀ ਫਤਿਹ ਬਹੁਤ ਹੀ ਕੱਲ ਮੈਂ 20 ਦਿਨਾਂ ਬਾਅਦ ਮਾਨੂੰ ਇੱਕ ਜਿਸ ਨੂੰ ਕਹਿੰਦੇ ਹਨ ਹੋਪ ਦਿਖੀ ਸੀਗੀ ਜਿਸ ਤਰੀਕੇ ਨਾਲ ਮਾਨ ਸਾਹਿਬ ਨੇ ਮੇਰੇ ਸਿਰ 'ਚ ਹੱਥ ਰੱਖ ਕੇ ਕਿਹਾ ਸੀ ਬੱਚਾ ਤੈਨੂੰ ਜਸਟਿਸ ਮਿਲੇਗਾ। ਕੋਰੋਨਾ ਨੇ ਆਪਣੇ OSD ਨੂੰ ਕਿਹਾ ਸੀਗਾ ਕਿ 6 ਵਜੇ ਮੈਡਮ ਨੂੰ ਤੁਸੀਂ ਫੋਨ ਕਰਕੇ ਅਪਡੇਟ ਦੇਣਾ ਹੈ। ਹੋਰ ਮਾਨੂੰ ਕਿਹਾ ਸੀ ਤੁਹਾਨੂੰ ਇਨਸਾਫ ਮਿਲੇਗਾ ਤੁਸੀਂ ਦੇਸ਼ ਦੀ ਬੇਟੀ ਨਹੀਂ ਮੇਰੀ ਵੀ ਬੇਟੀ ਹੋ ਤੁਹਾਨੂੰ ਇਨਸਾਫ ਮਿਲੇਗਾ। ਪਰ ਉਹ ਇਨਸਾਫ ਮਾਨੂੰ ਫੇਰ ਅੱਜ ਟਟਕਦਾ ਹੋਇਆ ਨਜ਼ਰ ਆ ਰਿਹਾ ਜਿੱਦਾਂ ਪੁਲਿਸ ਵਾਲਿਆਂ ਨੇ ਸਾਡੇ ਨਾਲ ਇੱਕ ਸਾਜਿਜ ਰਚ ਕੇ ਐਫਆਈਆਰ ਗਲਤ ਕਰਾਈ ਸਸਪੈਂਸ਼ਨ ਗਲਤ ਕੀਤੀ ਫਿਰ ਬਾਦਿਸ਼ਨਾਮ ਐਡ ਕੀਤੇ ਜਿੱਦਾਂ ਉਹਨਾਂ ਨੇ ਸਾਡੇ ਨਾਲ ਇੱਕ ਗੇਮ ਖੇਡੀ ਮੈਨੂੰ ਕਿਉਂ ਐਦਾ ਲੱਗ ਰਿਹਾ ਹੈ ਵਾਪਸ ਕਿ ਸ਼ਾਇਦ ਸਰਕਾਰ ਵੀ ਸਾਡੇ ਨਾਲ ਗੇਮ ਖੇਡ ਮਾਨ ਸਾਹਿਬ ਤੁਸੀਂ ਇੱਕ ਬੇਟੀ ਜਿਸ ਨੂੰ ਕੱਲ ਮੋੜਿਆ ਸੀ ਕਿਹਾ ਕਿ ਤੁਹਾਨੂੰ ਜਸਟਿਸ ਮਿਲੇਗਾ ਅੱਜ ਪੂਰੇ ਦੇਸ਼ ਤੇ ਪੰਜਾਬ ਦੀਆਂ ਬੇਟੀਆਂ ਨੂਆਂ ਤੇ ਪੈਨਾ ਤੇ ਧੀਆ ਤੁਹਾਡੇ ਇਨਸਾਫ ਦਾ ਇੰਤਜ਼ਾਰ ਕਰ ਰਹੀ ਹੈ ਹੋਰ ਤੁਸੀਂ ਇੱਕ ਵਾਰੀ ਵੀ ਮੈਨੂੰ ਉਸ ਤੋਂ ਬਾਅਦ ਕਿਸੇ ਨੇ ਤੁਹਾਡੇ ਆਫਿਸ ਤੋਂ ਫੇਰ ਕੰਟੈਕਟ ਨਹੀਂ ਕੀਤਾ ਤੁਸੀਂ ਸਾਨੂੰ ਕੱਲ ਜਿਹੜਾ ਭਰੋਸਾ ਸਾਨੂੰ ਦਵਾਇਆ ਸੀਗਾ ਉਹ ਭਰੋਸਾ ਫੇਰ ਮੈਨੂੰ ਟੁੱਟਦਾ ਨਜ਼ਰ ਆ ਰਿਹਾ ਹੋਰ ਬਹੁਤ ਦੁੱਖ ਲੱਗ ਰਿਹਾ ਦਿਲ 'ਚ ਕਿ ਸਾਡੀ ਸਰਕਾਰ ਵੀ ਨਹੀਂ ਹੋਈ ਹੈ ਹੁਣ ਤੁਸੀਂ ਇਹ ਦੱਸੋ 4 ਐਸਐਚਓ ਨੂੰ ਬਚਾਣ ਲਈ ਪਹਿਲੇ ਤੇ ਸਾਰੀ ਪੁਲਿਸ ਮਹਿਕਮਾ ਮਿਲੀ ਹੋਈ ਸੀ ਹੁਣ ਸਾਡੀ ਸਰਕਾਰ ਵੀ ਜੋ ਕੱਲ ਭਗਵਾਨ ਮਾਨ ਸਾਹਿਬ ਨੇ ਮਨੂ ਕਿਹਾ ਸੀ ਮੈਂ ਤੇ ਡਿਸੀਜਨਸ ਲੈਣ ਤੇ ਬਹੁਤ ਫੇਮਸ ਹਾਂ ਉਹ ਬੰਦਾ ਉਹ ਕਿੱਥੇ ਗਏ ਮਾਨ ਸਾਹਿਬ ਤੁਹਾਡਾ ਕੱਲ ਦਾ ਕਮਿਟਮੈਂਟ ਕਿ ਇਹਨਾਂ ਨੂੰ ਤੇ ਡਿਸਮਿਸ ਹੋਣਾ ਚਾਹੀਦਾ ਕੱਲ ਮਾਨ ਸਾਹਿਬ ਤੁਸੀਂ ਕਿਹਾ ਸੀ ਆਹ ਤੇ ਡਿਸਮਿਸ ਹੋਣੇ ਚਾਹੀਦੇ ਤੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਉਹ ਸਜ਼ਾ ਕਿੱਥੇ ਗਈ कल 6 ਵਜੇ ਤਾਂ ਮੈਂ ਤੁਹਾਡੇ OSD ਨੂੰ ਫੋਨ ਕਰਦੀ ਆ ਉਸਨੇ ਇੱਕ ਮੈਸੇਜ ਤੱਕ ਰਿਪਲਾਈ ਨਹੀਂ ਕੀਤਾ ਮੈਂ ਉਹਨਾਂ ਨੂੰ ਮੈਸੇਜ ਕਰਦੀ ਆ ਉਹਨਾਂ ਨੇ ਰਿਪਲਾਈ ਨਹੀਂ ਕੀਤਾ ਐ ਇਨਸਾਫ ਦੇ ਰਹੇ ਹੋ ਤੁਸੀਂ ਪੰਜਾਬ ਦੀ ਧੀਾਂ ਨੂੰ ਮਾਨ ਸਾਹਿਬ ਮੈਂ ਕਿਸੇ ਦੀ ਧੀ ਨਹੀਂ ਨਾਲ ਐਦਾ ਨਾ ਹੋਏ ਮੈਂ ਰੱਬ ਨੂੰ ਅਰਦਾਸ ਕਰਦੀ ਆ ਮਗਰ ਤੁਸੀਂ ਅੱਜ ਇੱਕ ਧੀ ਨਹੀਂ ਪੰਜਾਬ ਦੀ ਸਾਰੀ ਧੀਆ ਸਾਰੀ ਭੈਣਾਂ ਸਾਰੀ ਮਾਵਾਂ ਨੂੰ ਡਿਸਪਾਇੰਟ ਕੀਤਾ ਹੈ ਅਜੇ ਮੈਂ ਫੇਰ ਵੀ ਖੋਪ ਰੱਖੀ ਹੋਈ ਹੈ ਤੇ ਤੁਹਾਡਾ ਇੱਕ ਸਟੇਟਮੈਂਟ ਇੱਕ ਟਵੀਟ ਨਹੀਂ ਆਇਆ ਤੇ ਤੁਸੀਂ ਕੱਲ ਸਾਨੂੰ ਮਿਲੇ ਕਿਉਂ ਖালি ਮੋਰਚਾ ਉਠਾਣ ਲਈ ਐਦਾਂ ਮਾਨ ਸਾਹਿਬ ਸਾਰੀ ਦੁਨੀਆ ਮੇਰੇ ਨਾਲ ਖੜੀ ਹੈ ਪੂਰਾ ਪੰਜਾਬ ਮੇਰੇ ਨਾਲ ਖੜਾ ਹੈ ਜਸਟਿਸ ਤੇ ਅਸੀਂ ਲੈ ਕੇ ਰਾਵਾਂਗੇ